ਮੁਗਲ ਧੀਆਂ ਭੈਣਾਂ ਨੂੰ ਚੁੱਕ ਕੇ ਲੈ ਕੇ ਜਾਂਦੇ ਸੀ ਨਾ, ਪੰਜਾਬੀ ਆਪਣੀ ਜਾਨ ਤੇ ਖੇਡ ਕੇ ਉਹਨਾਂ ਨੂੰ ਬਚਾਉਂਦੇ ਸੀ। ਅੱਜ ਉਹ ਸਾਡੀ ਧੀ ਉਹ ਉਧਰ ਮਾਰਿਓ।
ਇਹ ਕਿਹੜੇ ਕੌਂਸਲਰ ਕਿਹੜੇ ਆ ਜੀ ਵਾਰਡ?
ਇਹ ਸਤਨਾਮ ਸਿੰਘ ਸੱਬਾ। ਉਹ ਸਾਡੀ ਧੀ ਵੇਖੋ, ਉਹ ਕੋਈ ਫੂਡ ਇੰਸਪੈਕਟਰ ਆ। ਅੱਛਾ, ਇਹਨਾਂ ਇਹ ਕੁੜੀ ਨੂੰ ਅੱਗੇ ਲਾ ਕੇ ਇਹਦਾ ਅਹ, ਇਹ- ਇਹ- ਇੱਕ ਧੀਆਂ ਦਾ ਆਸਰਾ ਲੈ ਕੇ ਇਹਨਾਂ ਨੇ ਉਹਦੇ ਘਰ, ਅੱਜ ਘਰ ਦੇ ਵਿੱਚ ਮੈਂ ਮਠਿਆਈ ਵਾਲੀ ਦੁਕਾਨ ਤੇ ਵੇਖਿਆ, ਡੇਅਰੀ ਵਾਲੀ ਦੁਕਾਨ ਤੇ ਵੇਖਿਆ, ਲੋਕ ਸੈਂਪਲ ਦੁੱਧ ਦੇ ਲੈਂਦੇ, ਪਰ ਕਦੀ ਤੁਸੀਂ ਇਹ ਵੇਖਿਆ ਘਰਾਂ 'ਚ ਵੀ ਸੈਂਪਲ ਦੁੱਧ ਦੇ ਲਏ ਜਾਣ? ਆ ਜਿਹੜੇ ਸਾਡੇ ਕੌਂਸਲਰ ਸਾਹਿਬਾਨ ਆ, ਉਹਨਾਂ ਨੂੰ ਪੈਰਾਲਾਈਸਿਸ ਦਾ ਉਹਨਾਂ ਦੇ ਪਿਤਾ ਜੀ ਨੂੰ ਅਟੈਕ ਹੋਇਆ। ਅੱਜ ਪੁਲਿਸ ਵੇਖ ਕੇ ਉਹ ਘਬਰਾਏ ਆ, ਉਹ ਸੀਰੀਅਸ ਹੋਏ। ਜੇ ਉਹਨਾਂ ਨੂੰ ਕੁਛ ਹੁੰਦਾ, ਆ ਮੇਰਾ ਵੀਰ ਸੁਮੀਤ ਸਿੰਘ ਇੱਧਰ ਮਾਰੋ, ਉਹ ਕੁੜੀ ਦੇ ਉੱਤੇ ਮਾਰੋ ਜਿਹੜੀ ਫੂਡ ਇੰਸਪੈਕਟਰ ਆ, ਇਹ ਦੋਵੇਂ ਜ਼ਿੰਮੇਵਾਰ ਹੋਣਗੇ। ਜੇ ਉਹਨਾਂ ਦਾ ਅੱਜ ਕੋਈ ਨੁਕਸਾਨ ਹੋਇਆ, ਇਹਨਾਂ ਦੋਵਾਂ ਤੇ ਕੇਸ ਦਰਜ ਕੀਤਾ ਜਾਵੇ, ਇਹ ਮੇਰੀ ਬੇਨਤੀ ਆ। ਅੱਜ ਅਸੀਂ ਮੈਂ ਹੁਣ ਆਓ
ਡਿੰਪਲ ਜੀ, ਸ਼ਹਿਰ ਦੇ ਵਿੱਚ ਵੇਖਿਆ ਜਾਵੇ ਤੇ ਟੰਨਾਂ ਦੇ ਹਿਸਾਬ ਨਾਲ ਮਿਲਾਵਟੀ ਦੁੱਧ ਵਿਕ ਰਿਹਾ, ਉੱਥੇ ਸੈਂਪਲ ਕਿਉਂ ਨਹੀਂ ਭਰੇ ਜਾਂਦੇ?
ਵੀਰ ਜੀ, ਕੱਲਾ ਟੰਨਾ ਮਿਲਾਵਟੀ ਦੁੱਧ ਨਹੀਂ, ਟੰਨਾਂ ਦੇ ਹਿਸਾਬ ਨਾਲ ਸਮੈਕ ਵਿਕ ਰਹੀ ਹੈ, ਉੱਧਰ ਧਿਆਨ ਨਹੀਂ ਗਾ।
ਕਈ
ਟੰਨਾਂ ਦੇ ਹਿਸਾਬ ਨਾਲ ਗੋਲੀਆਂ ਵਿਕ ਰਹੀਆਂ, ਉੱਧਰ ਹਿਸਾਬ।
ਇੰਨੀ ਕਿਹੜੀ ਨੌਬਤ ਆ ਗਈ ਕਿ ਰਾਤ ਨੌਂ ਵਜੇ ਸੈਂਪਲਿੰਗ ਹੋਣ ਲੱਗੀ ਹੈ?
ਦੇਖੋ, ਇਹ ਤੇ ਆਓ ਤੁਹਾਨੂੰ ਉਹਨਾਂ ਆ ਗਏ, ਇਹ ਆਪਣਾ ਆਪ ਜ਼ਿੰਮੇਵਾਰ ਹੋਣਗੇ। ਤੁਸੀਂ ਇਹਨਾਂ ਨਾਲ ਸ਼ਰੀਕਤਾ ਦੇ ਨਾਲ, ਪਿਆਰ ਨਾਲ, ਇੱਜ਼ਤ ਨਾਲ ਪੇਸ਼ ਆਓ। ਆਹ ਵੇਖੋ, ਆਹ ਇਹਨਾਂ ਦੇ ਪਿਤਾ ਜੀ ਆ, ਇਹਨਾਂ ਦੇ ਪਿਤਾ ਜੀ ਆ, ਪੈਰਾਲਾਈਸਿਸ ਦਾ ਅਟੈਕ ਹੋਇਆ। ਆ ਸਾਡੀ ਧੀ ਤੇ ਉਹ ਸਾਡਾ ਵੀਰ, ਇਹ ਦੋਵੇਂ ਜ਼ਿੰਮੇਵਾਰ ਨੇ। ਆਓ ਹੁਣ ਇਹਨਾਂ ਦੇ ਘਰ ਆਪਾਂ। ਭੈਣ, ਦੁੱਧ ਕਿੰਨਾ ਪਿਆ? ਉਹ ਦੁੱਧ ਜੇ ਗੜਵੀ ਚ ਉਹ ਇੱਕ ਆ ਚਾਹ ਬਣ ਰਹੀ ਜੇ, ਜਿਹੜੇ ਆ ਪੁਲਿਸ ਵਾਲੇ ਤੇ ਸਾਡੀ ਭੈਣ ਆਈ ਆ।
ਕੋਈ ਦਬਾ ਕੇ ਰਾਤ ਕਾਂਗਰਸੀ ਕੌਂਸਲਰ ਦੇ ਘਰਾਂ 'ਚ ਰੇਡ ਕਰਕੇ।
ਕੋਈ ਤੁਹਾਨੂੰ ਆਟਾ ਚੈੱਕ ਕਰਦਾ ਇਹਨਾਂ ਦਾ, ਕੋਈ ਦਾਲਾਂ ਚੈੱਕ ਕਰਦੀਆਂ, ਕੁਛ ਪੁੱਤ ਪਾਣੀ ਚੈੱਕ ਕਰਦਾ, ਅਸੀਂ ਆਪ ਕਰਾਉਂਦੇ ਆ। ਪਰ ਮੇਰੀ ਇਹ ਧੀਏ ਹਿਸਾਬ ਐਸ 'ਚ ਵੀ ਹੋਣਾ ਤੇ ਉੱਤੇ ਵੀ ਹੋਣਾ। ਤੇ ਮੇਰੀ ਵੀਰ ਜੀ ਗੱਲ ਸੁਣ ਲਓ, ਨਾ ਅਸੀਂ ਭੁੱਲਾਂਗੇ ਨਾ ਬਖਸ਼ਾਂਗੇ। ਸਮਾਂ ਤਾਂ ਆਉਂਦਾ ਜਾਂਦਾ ਰਹਿੰਦਾ। ਜੇ ਕੁਛ ਵੀ ਗਲਤ ਲੱਭਦਾ, ਕੋਈ ਦੁੱਧ ਲੱਭਦਾ, ਮੇਰੀ ਧੀ ਵੇਖ ਲਓ, ਤੁਹਾਨੂੰ ਅਸੀਂ ਖੁੱਲੀ ਛੁੱਟੀ ਆ, ਆ ਜਾਓ ਵੇਖੋ। ਜੇ ਤੁਹਾਨੂੰ ਕੋਈ ਲੱਭਦਾ, ਸਾਨੂੰ ਲਿਖ ਕੇ ਮੇਰੇ ਦਸਤਖਤ ਕਰਾਓ ਵੀ ਆਹ ਸਾਨੂੰ ਗਲਤ ਲੱਭਿਆ, ਤੇ ਜੇ ਨਹੀਂ ਲੱਭਦਾ ਤੇ ਸਾਨੂੰ ਦੱਸ ਦਿਓ ਲੱਭਿਆ। ਇਹ ਤਾਂ ਧੀਏ ਇਸ ਤੋਂ ਅਸੀਂ ਤੇ ਹੁਣ ਤੁਹਾਡੇ ਨਾਲ ਇੰਨਾ ਹੀ ਸਹਿਯੋਗ ਕਰ ਸਕਦੇ। ਕਿੰਨਾ ਟਾਈਮ ਤੁਹਾਨੂੰ ਚਾਹੀਦਾ?
ਜੋ ਵੀ ਸੀਗਾ।
ਤਾਂ ਬਿਲਕੁਲ ਸਰਕਾਰ ਦੇ ਹੁਕਮਾਂ ਦੇ
ਵਿਖਾਉਣ 'ਚ ਕੀ ਹਰਜ ਆ?
ਕੁਝ ਨਹੀਂ ਹੋਇਆ ਜੀ, ਪਲੀਜ਼।
ਚੱਲ ਵਿਖਾ ਤੇ ਦਿਓ, ਵਿਖਾ
ਅਸੀਂ ਤੁਹਾਡੇ ਸੈਂਪਲ ਨਹੀਂ ਭਰੇ ਕੋਈ, ਤੁਹਾਡੇ ਨਾਲ ਪੂਰਾ ਕੋਆਪਰੇਟ ਕਰ ਰਹੇ ਹਾਂ।
ਉਹ ਵਿਖਾ ਤੇ ਦਿਓ ਕੀ ਸਾਈਨ ਕਿਹੜੇ ਕਰਾਏ ਲੋਕਾਂ ਦੇ ਮਨ- ਜਦੋਂ ਤੋਂ ਭਰਿਆ।
ਇਹ ਪੜ੍ਹ ਕੇ ਸੁਣਾਇਆ ਜਾਏ ਜੀ ਮੀਡੀਆ।
ਅੱਜ ਮਿਤੀ ਛੱਬੀ ਇੱਕ ਨੂੰ ਸ਼ਾਮ ਕਰੀਬ ਅੱਠ ਵਜੇ
ਫੂਡ ਸਪਲਾਈ
ਸੇਫਟੀ ਟੀਮ ਅੰਮ੍ਰਿਤਸਰ ਵਿੱਚ ਫੂਡ ਸੇਫਟੀ ਅਫਸਰ ਕਮਲਦੀਪ ਕੌਰ, ਫੂਡ ਸੇਫਟੀ ਅਫਸਰ ਸਤਨਾਮ ਸਿੰਘ ਜੀ ਕਿੱਥੇ ਨੇ?
ਕਮਲਦੀਪ
ਇਹ ਜੀ।
ਫੂਡ ਫੂਡ ਸੇਫਟੀ ਅਫਸਰ ਅਮਨਦੀਪ ਸਿੰਘ।
ਹਾਂਜੀ ਸਰ।
ਇਸ ਤੋਂ ਇਲਾਵਾ ਟੀਮ ਵਿੱਚ ਪੁਲਿਸ ਸਟੇਸ਼ਨ ਮੋਹਕਮਪੁਰਾ ਅੰਮ੍ਰਿਤਸਰ ਦੇ ਐਸਐਚਓ ਸਮੇਤ ਵਾਰਡ ਨੰਬਰ ਚੌਵੀ ਤੋਂ ਥਾਣਾ ਮੋਹਕਮ ਅੰਮ੍ਰਿਤਸਰ ਵਿੱਚ ਚੈੱਕ ਕੀਤਾ, ਟੀਮ ਨੂੰ ਮੌਕੇ ਤੇ ਪਾਇਆ। ਇਹ ਤੇ ਡੇਅਰੀ ਘਰ ਵਿੱਚ ਬਿਨਾਂ ਲਾਇਸੈਂਸ ਚਲਾਈ ਜਾ ਰਹੀ ਸੀ।
ਲਾਇਸੈਂਸ ਚਲਾਈ ਜਾ
ਇਸ ਦੁੱਧ ਦੀ ਡੇਅਰੀ ਵਿੱਚ ਹੋਰ ਵੀ ਫੂਡ ਸੇਫਟੀ ਐਕਟ ਅਨੁਸਾਰ ਅਹ, ਮਾਪਦੰਡ।
ਪੂਰੇ ਨਹੀਂ ਸਨ।
ਭੈਣ, ਮੇਰੀ ਗੱਲ ਸੁਣੋ, ਤੁਸੀਂ ਕਿਹਾ ਡੇਅਰੀ ਚਲਾਈ ਜਾ ਰਹੀ ਆ। ਵੇਖੋ, ਮੈਂ ਹੱਥ ਜੋੜ ਕੇ ਆਪਣੇ ਭੈਣ ਮੇਰੇ ਬੱਚਿਆਂ ਵਰਗੇ ਆ, ਤੁਹਾਡੇ ਜਿੰਨੀ ਜਿੰਨੀ ਉਮਰ ਦੇ ਦੇ ਪਰ ਕਿਤੇ ਕੋਈ ਡੇਅਰੀ ਦਾ ਚੋਣ ਨਿਸ਼ਾਨ ਦਿਖਦਾ ਤੁਹਾਨੂੰ? ਤੁਸੀਂ ਦੱਸੋ। ਕੋਈ ਸਾਲ ਬਾਅਦ ਇਹਨਾਂ ਦੀ ਸੁਣਨੀ ਚਾਹੀਦੀ, ਇੱਕ ਸਾਲ ਬਾਅਦ।